ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਗਤ ਜੀ, ਬਹੁਤ ਹੀ ਰਸ ਭਿੰਨਾ ਕੀਰਤਨ ਸਰਵਣ ਕਰਾ ਰਿਹਾ ਸੀ। ਆਪ ਜੀ ਨੇ ਬੜੇ ਪਿਆਰ ਸਤਿਕਾਰ ਨਾਲ ਗੁਰਮੁਖਾਂ ਕੋਲੋਂ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ। ਬਹੁਤ ਬਹੁਤ ਧੰਨਵਾਦ। ਸਾਡੇ ਦਰਮਿਆਨ ਸੰਤ ਅਮਨਦੀਪ ਸਿੰਘ ਜੀ, ਟਕਸਾਲ ਭਾਈ ਮਣੀ ਸਿੰਘ ਜੀ, ਬਾਜ਼ਾਰ ਸੱਤੋ ਵਾਲੀ ਗਲੀ, ਜੋ ਸਤਿਕਾਰਯੋਗ ਭਾਈ ਸਾਹਿਬ ਭਾਈ ਮਣੀ ਸਿੰਘ ਨੇ, ਉਹਨਾਂ ਦਾ ਬਾਬਾ ਦੀਪ ਸਿੰਘ ਜੀ ਨਾਲ ਬੜਾ ਗਹਿਰਾ ਸੰਬੰਧ ਹੈ, ਕਿਉਂਕਿ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੁਕਮਾਂ ਦੇ ਨਾਲ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਬਾਣੀ ਲਿਖਦੇ ਨੇ ਤੇ ਬਾਬਾ ਦੀਪ ਸਿੰਘ ਜੀ ਕਲਮ ਸਿਆਹੀ ਦੀ ਸੇਵਾ ਕਰਦੇ ਨੇ। ਸਾਡੇ ਦਰਮਿਆਨ ਉਸ ਸੰਪਰਦਾ ਤੋਂ ਸੰਤ ਅਮਨਦੀਪ ਸਿੰਘ ਜੀ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸੰਗਤ ਜੀ, ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਸਮੁੱਚਾ ਖਾਲਸਾ ਪੰਥ ਜਿੱਥੇ ਵੀ ਰਹਿੰਦਾ, ਉੱਥੇ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਿਹਾ ਹੈ।
ਫਾਸਲਾ ਨਹੀਂ, ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਪ ਸੁਣਾਇਆ। ਅਕਾਲ ਪੁਰਖ ਨੇ ਆਪ ਤੁਹਾਡੇ ਰੂਪ ਵਿੱਚ ਪ੍ਰਗਟ ਹੋਣਾ ਕੀਤਾ। ਤੁਹਾਡੇ ਦੇਸ਼ ਦੀ ਬਾਣੀ ਹੈ, ਤੁਸੀਂ ਅਰਥ ਕਰਕੇ ਸੁਣਾਓ। ਗੁਰਦੇਵ ਕਹਿੰਦੇ, ਫਿਰ ਰਾਮਸਰ ਹਰਮੰਦਰ ਸਾਹਿਬ ਜਿਹੜੀ ਬੀੜ ਗੁਰੂ ਅਰਜਨ ਸਾਹਿਬ ਨੇ 1661 ਬਿਕਰਮੀ ਸੰਮਤ ਵਿੱਚ ਭਾਈ ਗੁਰਦਾਸ ਕੋਲੋਂ ਲਿਖਵਾਈ ਸੀ, ਉਹ ਦੀਪਮਲ ਕੋਲੋਂ ਲੈ ਆਓ। ਨਾਲੇ ਨੌਵੇਂ ਪਾਤਸ਼ਾਹ ਗੋਬਿੰਦ ਸਿੰਘ ਦੀ ਸੋਚ ਇੱਕੋ ਹੀ ਹੈ, ਗੁਰੂ ਗੋਬਿੰਦ ਸਿੰਘ ਨਕਲ ਮਾਰਨ ਲਈ ਗ੍ਰੰਥ ਕਿਉਂ ਮੰਗਦਾ ਹੈ? ਘਰੋਂ ਬਾਣੀ ਪ੍ਰਗਟ ਕਰ ਲਵੇ। ਸਿੱਖਾਂ ਨੇ ਆ ਕੇ ਮਹਾਰਾਜ ਨੂੰ ਦੱਸ ਦਿੱਤਾ, ਬੀੜਾਂ ਹੋਰ ਵੀ ਮੌਜੂਦ ਨੇ। ਉਦਾਸੀ ਸਾਧੂਆਂ ਦੀ।